ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ Punjab Da ਵੈਦਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਮੌਸਮ ਕੀ ਕਰਵਟ ਲੈਣ ਵਾਲਾ, ਕੀ ਜਿਹੜਾ ਹੁਣ ਮੀਂਹ ਤੋਂ ਥੋੜ੍ਹੀ ਨਿਜਾਤ ਮਿਲੀ ਹੈ ਇਸੇ ਤਰ੍ਹਾਂ ਜਾਰੀ ਰਹੂਗੀ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਬਰਦਸਤ ਮੀਂਹ ਆ ਜਿਹੜਾ ਉਹ ਪੰਜਾਬ ਦੇ ਵਿੱਚ ਦੁਬਾਰਾ ਫੇਰ ਆ ਰਿਹਾ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਆ, ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਕਿੰਨਾ ਵਾ ਅਤੇ ਦਰਿਆਵਾਂ ਦੇ ਵਿੱਚ ਕਿਹੜੇ ਕਿਹੜੇ ਦਰਿਆਵਾਂ 'ਚ ਕਿੰਨਾ ਪਾਣੀ ਆ ਤੇ ਕਿੱਥੋਂ ਕਿੱਥੋਂ ਕਿਹਨੂੰ ਕਿਹਨੂੰ ਖਤਰਾ ਵਾ, ਉਹ ਸਾਰੀ ਗੱਲਬਾਤ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਸਭ ਤੋਂ ਪਹਿਲਾਂ ਜੇਕਰ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਜ ਸਵੇਰ ਤੋਂ ਹੀ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਸਵੇਰ ਤੋਂ ਹੀ ਬੱਦਲਵਾਈ ਦਾ ਦੌਰ ਆ ਜਿਹੜਾ ਪੰਜਾਬ ਦੇ ਵਿੱਚ ਬਣਿਆ ਹੋਇਆ। ਕੱਲ੍ਹ ਪੰਜਾਬ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਤੇ ਕਈ ਸਥਾਨਾਂ ਤੇ ਦਰਮਿਆਨੀ ਤੋਂ ਭਾਰੀ ਵਰਖਾ ਹੋਈ। ਉਸ ਤੋਂ ਬਾਅਦ ਅੱਜ ਦਾ ਮੌਸਮ ਆ ਜਿਹੜਾ ਉਹ ਖੁਸ਼ਕ ਦਿਖਾ ਰਿਹਾ ਸੀਗਾ ਔਰ ਸਵੇਰ ਤੋਂ ਹੀ ਜਿਹੜੇ ਪੰਜਾਬ ਦੇ ਵਿੱਚ ਬੱਦਲ ਸੀਗੇ, ਲੇਕਿਨ ਹੌਲੀ ਹੌਲੀ ਮੌਸਮ ਆ ਜਿਹੜਾ ਉਹ ਸਾਫ਼ ਹੁੰਦਾ ਗਿਆ ਤੇ ਵਧੀਆ ਧੁੱਪ ਆ ਜਿਹੜਾ ਪੰਜਾਬ ਦੇ ਵੱਖ-ਵੱਖ ਭਾਗਾਂ ਦੇ ਵਿੱਚ ਲੱਗੀ ਆ। ਲੇਕਿਨ ਹੁਣ ਨਵਾਂ ਵੱਡਾ ਖਤਰਾ ਜਿਹੜਾ ਉਹ ਪੰਜਾਬ ਦੇ ਲਈ ਇੱਕ ਹੋਰ ਪੈਦਾ ਹੋ ਗਿਆ, ਉਹ ਇਹ ਆ ਦੋਸਤੋ, ਇਸ ਵਕਤ ਆ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਰਾਜਸਥਾਨ ਦੇ ਭਾਗਾਂ ਦੇ ਉੱਤੇ ਪਹੁੰਚ ਚੁੱਕਿਆ ਤੇ ਜੋਧਪੁਰ ਅਤੇ ਬੀਕਾਨੇਰ ਦੇ ਆਲੇ ਦੁਆਲੇ ਆ ਉਹ ਜਿਹੜਾ ਇਸ ਵਕਤ ਘੁੰਮ ਰਿਹਾ, ਜਿਹਦੇ ਕਰਕੇ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਹੋਣਾ ਕੀ ਆ, ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਦੀਆਂ ਪੂਰੀਆਂ ਹਵਾਵਾਂ ਜਿਹੜੀਆਂ ਉਹ ਇਸ ਏਰੀਏ ਦੇ ਵਿੱਚ ਆ ਰਹੀਆਂ। ਰਾਜਸਥਾਨ, ਗੁਜਰਾਤ, ਪੰਜਾਬ, ਹਰਿਆਣਾ, ਦਿੱਲੀ, ਇੱਥੋਂ ਤੱਕ ਕਿ ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ ਵੀ ਜ਼ਬਰਦਸਤ ਹਵਾਵਾਂ ਜਿਹੜੀਆਂ ਪਹੁੰਚ ਰਹੀਆਂ ਨੇ। ਅੱਜ ਉੱਤਰਾਖੰਡ, ਦਿੱਲੀ, ਹਰਿਆਣੇ ਦੇ ਬਹੁਤ ਸਾਰੇ ਭਾਗ, ਰਾਜਸਥਾਨ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਕਈ ਥਾਵਾਂ ਤੇ ਦਰਮਿਆਨੀ ਤੋਂ ਭਾਰੀ ਤੇ ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਵਰਖਾ ਦੀਆਂ ਗਤੀਵਿਧੀਆਂ ਗਰਜ ਚਮਕ ਦੇ ਨਾਲ ਇਸ ਵਕਤ ਚੱਲ ਰਹੀਆਂ ਨੇ। ਪੰਜਾਬ ਦੇ ਵੀ ਜਿਹੜੇ ਐਨ ਰਾਜਸਥਾਨ ਦੇ ਸਰਹੱਦ ਦੇ ਨਾਲ ਲੱਗਦੇ ਇਲਾਕੇ ਆ, ਫਾਜ਼ਿਲਕਾ, ਮਲੋਟ, ਬਠਿੰਡਾ, ਇਹਨਾਂ ਏਰੀਆ ਦੇ ਵਿੱਚ ਵੀ ਬੱਦਲ ਦੀ ਜਿਹੜੀ ਆਵਾਜਾਈ ਆ ਉਹ ਸ਼ੁਰੂ ਹੋ ਚੁੱਕੀ ਆ ਅਤੇ ਗੰਗਾਨਗਰ, ਚੂਰੂ ਦੇ ਵਿੱਚ ਗਰਜ ਚਮਕ ਦੇ ਨਾਲ ਇਸ ਵਕਤ ਬੱਦਲ ਦੀਆਂ ਕਾਰਵਾਈਆਂ ਜਿਹੜੀਆਂ ਚੱਲ ਰਹੀਆਂ ਨੇ। ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋ ਸਕਦੀ ਆ। ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਤੇ ਕਈ ਥਾਵਾਂ ਤੇ ਦਰਮਿਆਨੀ ਤੋਂ ਭਾਰੀ ਵਰਖਾ ਹੋਊਗੀ। ਜਿਹੜੀ ਇਹ ਵਰਖਾ ਵਾ ਆਪਣੇ ਪਟਿਆਲਾ, ਸੰਗਰੂਰ, ਬਠਿੰਡਾ, ਬਰਨਾਲਾ, ਮੁਕਤਸਰ, ਮਲੋਟ, ਅਬੋਹਰ, ਫਾਜ਼ਿਲਕਾ, ਫਰੀਦਕੋਟ, ਅੰਮ੍ਰਿਤਸਰ, ਤਰਨਤਾਰਨ, ਮੋਗਾ, ਲੁਧਿਆਣਾ, ਮਲੇਰਕੋਟਲਾ, ਚੰਡੀਗੜ੍ਹ, ਮੋਹਾਲੀ, ਰੋਪੜ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਨਵਾਂਸ਼ਹਿਰ, ਇਹ ਜਿਹੜੇ ਭਾਗ ਆ ਇਹਨਾਂ ਦੇ ਵਿੱਚ ਜ਼ਬਰਦਸਤ ਵਰਖਾ ਹੋ ਸਕਦੀ ਆ। ਇਹਨਾਂ ਵਿੱਚੋਂ ਕੁਝ ਸਥਾਨਾਂ ਤੇ ਦਰਮਿਆਨੀ ਤੋਂ ਭਾਰੀ ਵਰਖਾ ਹੋਊਗੀ, ਕੁਝ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ, ਖਾਸ ਤੌਰ ਤੇ ਬਲਿ- ਬਠਿੰਡਾ, ਮਲੋਟ, ਬਰਨਾਲਾ, ਸੰਗਰੂਰ, ਪਟਿਆਲਾ, ਮਾਨਸਾ, ਲੁਧਿਆਣਾ, ਇਹਨਾਂ 'ਚ ਗਰਜ ਚਮਕ ਦੇ ਨਾਲ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਇਸ ਤੋਂ ਬਾਅਦ ਜਿਹੜੀ ਮਾਲਵਾ ਬੈਲਟ ਆ ਸਾਰੀ, ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਇਹਨਾਂ ਇਲਾਕਿਆਂ ਦੇ ਵਿੱਚ ਵੀ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ।
ਉੱਪਰਲੇ ਪਾਸੇ ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਵੀ ਬੱਦਲ ਆ ਜਿਹੜੇ ਉਹ ਹਵਾਵਾਂ ਪਹੁੰਚ ਰਹੀਆਂ ਨੇ ਤੇ ਵੱਡੇ ਲੈਵਲ ਤੇ ਸ਼ਿਮਲਾ ਦੇ ਵਿੱਚ ਅਤੇ ਉੱਤਰਾਖੰਡ ਦੇ ਰਿਸ਼ੀਕੇਸ਼, ਹਰਿਦੁਆਰ, ਇਹਨਾਂ ਭਾਗਾਂ, ਦੇਹਰਾਦੂਨ, ਇਹਨਾਂ ਭਾਗਾਂ ਦੇ ਵਿੱਚ ਬੱਦਲ ਆ ਜਿਹੜੇ ਉਹ ਪੈਦਾ ਹੋ ਰਹੇ ਆ ਤੇ ਗਰਜ ਚਮਕ ਦੇ ਨਾਲ ਤੇਜ਼ ਵਰਖਾ ਦੇ ਰਹੇ ਆ। ਰਾਤ ਨੂੰ ਵੀ ਇਹ ਗਤੀਵਿਧੀਆਂ ਜਿਹੜੀਆਂ ਹੋਣ ਦੀ ਸੰਭਾਵਨਾ ਬਰਕਰਾਰ ਆ। ਹਰਿਆਣਾ, ਦਿੱਲੀ, ਰਾਜਸਥਾਨ ਦੇ ਸਾਰੇ ਹੀ ਭਾਗਾਂ 'ਚ, ਮੱਧ ਪ੍ਰਦੇਸ਼ ਤੇ ਗੁਜਰਾਤ ਦੇ ਭਾਗਾਂ 'ਚ ਦਰਮਿਆਨੀ ਤੋਂ ਭਾਰੀ ਵਰਖਾ ਜਿਹੜੀ ਉਹ ਹੋ ਸਕਦੀ ਆ। ਜੇਕਰ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆਉਣ ਵਾਲੇ ਦਿਨਾਂ 'ਚ ਹੋਰ ਵਿਗੜ ਸਕਦੀ ਆ, ਕਿਉਂਕਿ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਆ ਜਿਹੜਾ ਉਹ ਲਗਾਤਾਰ ਵੱਧ ਰਿਹਾ। ਕੱਲ੍ਹ ਸੋਲਾਂ ਸੌ ਉਨਾਸੀ ਫੁੱਟ ਸੀ, ਅੱਜ ਥੋੜ੍ਹਾ ਘੱਟ ਕੇ ਸੋਲਾਂ ਸੌ ਅਠੱਤਰ ਪੁਆਇੰਟ ਪਚਾਨਵੇਂ ਫੁੱਟ ਹੋਇਆ, ਲੇਕਿਨ ਪਾਣੀ ਆ ਜਿਹੜਾ ਉਸੇ ਤਰ੍ਹਾਂ ਬਰਕਰਾਰ ਆ। ਜੇਕਰ ਹਿਮਾਚਲ ਤੇ ਉੱਤਰਾਖੰਡ 'ਚ ਵਰਖਾ ਹੁੰਦੀ ਆ ਤਾਂ ਪਾਣੀ ਦਾ ਪੱਧਰ ਆ ਜਿਹੜਾ ਉਹ ਵੱਧ ਸਕਦਾ। ਸਤਲੁਜ ਅੱਜ ਖਤਰੇ, ਸਾਰਾ ਦਿਨ ਖਤਰੇ ਵਾਲਾ ਹੀ ਰਿਹਾ ਸਤਲੁਜ ਦਾ, ਕਿਉਂਕਿ ਲੁਧਿਆਣਾ ਦਾ ਪਿੰਡ ਸਸਰਾਲੀ ਆ ਜਿਹੜਾ ਉੱਥੋਂ ਵਾਲਾ ਬੰਨ੍ਹ ਆ ਜਿਹੜਾ ਉਹ ਕਾਫੀ ਧੱਸ ਚੁੱਕਿਆ ਤੇ ਕਦੇ ਵੀ ਉਹ ਟੁੱਟ ਸਕਦਾ, ਜਿਹਦੇ ਕਰਕੇ ਆਲੇ ਦੁਆਲੇ ਦੇ ਪੰਦਰਾਂ ਤੋਂ ਵੀਹ ਪਿੰਡ ਅਤੇ ਲੁਧਿਆਣੇ ਸ਼ਹਿਰ ਨੂੰ ਬਹੁਤ ਵੱਡਾ ਖਤਰਾ ਜਿਹੜਾ ਉਹ ਸਤਲੁਜ ਦਾ ਬਣਿਆ ਹੋਇਆ। ਇਸ ਤੋਂ ਬਿਨਾਂ ਜਲੰਧਰ, ਰੋਪੜ ਦੇ ਵਿੱਚ ਵੀ ਕਾਫੀ ਖਤਰੇ ਵਾਲੀ ਗੱਲ ਹੈ ਜਿਹੜੀ ਉਹ ਸਤਲੁਜ 'ਤੇ ਬਣੀ ਹੋਈ ਆ ਤੇ ਅੱਗੇ ਜਿਵੇਂ ਜਿਵੇਂ ਇਹ ਅੱਗੇ ਦਰਿਆ ਵੱਧਦਾ ਵਾ, ਮੋਗਾ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੱਡਾ ਨੁਕਸਾਨ ਹੋ ਸਕਦਾ। ਸਭ ਤੋਂ ਜ਼ਿਆਦਾ ਅਲਰਟ ਤੇ ਇਸ ਵਕਤ ਲੁਧਿਆਣਾ ਮਾ। ਲੁਧਿਆਣੇ ਵਾਲੇ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਵਾਲੇ ਸਤਲੁਜ ਦੇ ਲੋਕ ਆ, ਉਹ ਪੂਰੀ ਤਰ੍ਹਾਂ ਸੁਚੇਤ ਰਹਿਣ ਤੇ ਸੁਰੱਖਿਅਤ ਥਾਵਾਂ ਤੇ ਉਹਨਾਂ ਨੂੰ ਜਾਣ ਲਈ ਕਹਿ ਵੀ ਦਿੱਤਾ ਗਿਆ। ਬਹੁਤ ਸਾਰੇ ਕੈਂਪਾਂ ਜਿਹੜੇ ਉਹ ਬਣਾ ਦਿੱਤੇ ਗਏ ਆ। ਜੇਕਰ ਗੱਲ ਕਰੀਏ ਆਪਾਂ ਘੱਗਰ ਦੀ, ਘੱਗਰ ਦੇ ਵਿੱਚ ਜਿਹੜਾ ਉਹ ਇੱਕ ਦੋ ਥਾਵਾਂ ਤੇ ਪਾੜ ਪਿਆ ਮਾਨਸਾ ਸਾਈਡ, ਬਾਕੀ ਆ ਜਿਹੜਾ ਕੋਈ ਇੱਦਾਂ ਦੀ ਖਬਰ ਆ ਜਿਹੜੀ ਉਹ ਹਾਲੇ ਤੱਕ ਨਹੀਂ ਆ ਰਹੀ। ਪਾਣੀ ਦਾ ਪੱਧਰ ਲਗਾਤਾਰ ਤੇਜ਼ੀ ਨਾਲ ਵੱਧ ਰਿਹਾ। ਦੂਸਰੇ ਪਾਸੇ ਬਿਆਸ ਦੇ ਵਿੱਚ ਵੀ ਹੁਣ ਥੋੜ੍ਹਾ ਜਿਹਾ ਪਾਣੀ ਦਾ ਪੱਧਰ ਆ ਜਿਹੜਾ ਉਹ ਤੇਜ਼ ਆ ਪੌਂਗ ਡੈਮ ਕਰਕੇ। ਰਾਵੀ ਦੇ ਵਿੱਚ ਹੁਣ ਥੋੜ੍ਹੀ ਜਿਹੀ ਸ਼ਾਂਤੀ ਆ। ਇਹ ਹੜ੍ਹਾਂ ਦੀ ਸਥਿਤੀ ਆ ਜੀ। ਸਾਰੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਜ਼ਿਆਦਾ ਤਬਾਹੀ ਹੋਈ ਆ। ਘੱਟੋ ਘੱਟ ਚਾਲੀ ਬਿਆਲੀ ਲੋਕ ਆ ਜਿਹੜੇ ਮਰ ਗਏ ਆ, ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਉਹ ਤਬਾਹ ਹੋ ਚੁੱਕੀ ਆ, ਫਸਲ ਆ ਜਿਹੜੀ, ਘਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ, ਪਸ਼ੂ ਪੰਛੀ ਜਿਹੜੇ ਮਰੇ ਆ ਉਹ ਅਲੱਗ ਮਰੇ ਆ। ਬਹੁਤ ਜ਼ਿਆਦਾ ਇਸ ਵਕਤ ਨੁਕਸਾਨ ਆ ਜਿਹੜਾ ਪੰਜਾਬ ਦਾ ਹੋ ਚੁੱਕਿਆ। ਪਰਮਾਤਮਾ ਭਲੀ ਕਰੇ, ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਮੀਂਹ ਜ਼ਿਆਦਾ ਨਾ ਪੈਣ ਤਾਂ ਪੰਜਾਬ ਦਾ ਬਚਾਅ ਜਿਹੜਾ ਹੋ ਸਕਦਾ। ਇਹ ਸਿਸਟਮ ਲੰਘਣ ਤੋਂ ਬਾਅਦ ਆ ਪੰਦਰਾਂ ਦਸ ਤਰੀਕ ਤੱਕ ਲਗਾਤਾਰ ਇਹ ਵਰਖਾ ਜਿਹੜੀ ਉਹ ਜਾਰੀ ਰਹੂਗੀ। ਪੰਦਰਾਂ ਸੋਲਾਂ ਸਤਾਰਾਂ ਤਰੀਕ ਤੋਂ ਬਾਅਦ ਇੱਕ ਹੋਰ ਸਿਸਟਮ ਆ ਰਿਹਾ, ਲੋ ਪ੍ਰੈਸ਼ਰ ਏਰੀਆ ਤੇ ਵੈਸਟਰਨ ਡਿਸਟਰਬੈਂਸ ਇਕੱਠੇ ਹੋਣਗੇ, ਉਹ ਵੀ ਪੰਜਾਬ ਦੇ ਲਈ ਵੱਡਾ ਖਤਰਾ ਵਾ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਆਉਣ ਵਾਲੇ ਚਾਰ ਪੰਜ ਦਿਨ ਦੇ ਮੌਸਮ ਦੀ। ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਜੇਕਰ ਤੁਹਾਨੂੰ ਵਧੀਆ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ 'ਚ ਸ਼ੇਅਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਆਪਣੇ ਏਰੀਏ ਦਾ ਮੌਸਮ ਜ਼ਰੂਰ ਦੱਸਿਓ। ਸਾਡੇ ਫੇਸਬੁੱਕ ਪੇਜ ਅਤੇ YouTube channel ਨੂੰ ਸਬਸਕ੍ਰਾਈਬ ਕਰਨਾ ਤੇ ਫੋਲੋ ਕਰਨਾ ਨਾ ਭੁੱਲਿਓ। ਹੁਣ ਆਪਾਂ ਅਗਲੇ ਪੰਜ ਦਿਨ ਦਾ ਮੌਸਮ ਦੱਸਦੇ ਹਾਂ ਤੁਹਾਨੂੰ।
ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ, ਤਾਂ ਕੱਲ੍ਹ ਤੁਸੀਂ ਦੇਖ ਸਕਦੇ ਹੋ ਪਿਕਚਰ, ਪੰਜਾਬ ਦੇ ਜ਼ਿਆਦਾਤਰ ਭਾਗ, ਹਿਮਾਚਲ, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਹਰਿਆਣਾ, ਦਿੱਲੀ ਤੇ ਰਾਜਸਥਾਨ ਤੇ ਗੁਜਰਾਤ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਤੇ ਕਈ ਥਾਵਾਂ ਤੇ ਦਰਮਿਆਨੀ ਤੋਂ ਭਾਰੀ ਵਰਖਾ ਜਿਹੜੀ ਉਹ ਹੋ ਸਕਦੀ ਆ। ਜਦੋਂ ਇਹ ਚੱਕਰਵਾਤ ਘੁੰਮਦਾ ਤਾਂ ਐਂਟੀ ਕਲੋਕਵਾਈਜ਼ ਘੁੰਮਦਾ ਤੇ ਜਿੱਧਰ ਨੂੰ ਇਹ ਹਵਾਵਾਂ ਡਿੱਗਦੀਆਂ ਉੱਥੇ ਤੇ ਜਿੱਥੋਂ ਦੀ ਘੁੰਮ ਕੇ ਉੱਪਰ ਨੂੰ ਚੜ੍ਹਦੀਆਂ ਉੱਥੇ ਵਰਖਾ ਜ਼ਬਰਦਸਤ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਸੱਤ ਤਰੀਕ ਦੀ ਕਰੀਏ, ਸੱਤ ਤਰੀਕ ਨੂੰ ਵੀ ਪੰਜਾਬ ਦੇ ਬਹੁਤੇ ਭਾਗ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਹਿਮਾਚਲ ਪ੍ਰਦੇਸ਼, ਰਾਜਸਥਾਨ ਦੇ ਭਾਗਾਂ 'ਚ ਗਰਜ ਚਮਕ ਨਾਲ ਵਰਖਾ ਹੋ ਸਕਦੀ ਆ। ਅੱਠ ਤਰੀਕ ਨੂੰ ਵੀ ਪੰਜਾਬ ਦੇ ਵਿੱਚ ਵਰਖਾ ਇਸੇ ਤਰ੍ਹਾਂ ਜਾਰੀ ਰਹੂਗੀ। ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਵੀ ਵਰਖਾ ਹੋ ਸਕਦੀ ਆ, ਹਰਿਆਣੇ ਦੇ ਕੁਝ ਭਾਗਾਂ 'ਚ ਵੀ ਵਰਖਾ ਹੋ ਸਕਦੀ ਆ। ਗੱਲ ਆਪਾਂ ਕਰ ਲਈਏ ਨੌ ਤਰੀਕ ਨੂੰ ਵੀ ਪੰਜਾਬ ਦੇ ਤੇ ਪੱਛਮੀ ਉੱਤਰ ਪ੍ਰਦੇਸ਼, ਹਰਿਆਣੇ ਦੇ ਉੱਤਰੀ ਭਾਗਾਂ 'ਚ ਵਰਖਾ ਹੋਊਗੀ। ਦੱਖਣੀ ਭਾਗਾਂ ਦੇ ਵਿੱਚ ਪੰਜਾਬ ਦੇ 'ਚ ਮੌਸਮ ਆ ਜਿਹੜਾ ਉਹ ਖੁਸ਼ਕ ਹੋ ਜਾਊਗਾ ਤੇ ਸਿਸਟਮ ਅੱਗੇ ਲੰਘ ਜਾਊਗਾ। ਜੇਕਰ ਆਪਾਂ ਗੱਲ ਕਰੀਏ ਗਿਆਰਾਂ ਤਰੀਕ ਦੀ, ਗਿਆਰਾਂ ਤਰੀਕ ਨੂੰ ਵੀ ਪੰਜਾਬ ਦੇ ਜਿਹੜੇ ਉੱਤਰ ਪੂਰਬੀ ਭਾਗ ਆ ਉਹਨਾਂ 'ਚ ਹਲਕੀ ਤੋਂ ਦਰਮਿਆਨੀ ਤੇ ਕਿਤੇ ਕਿਤੇ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਆ। ਉਹਦੇ ਬਾਰੇ ਨਾਲ ਦੀ ਨਾਲ ਅਪਡੇਟ ਦੇਵਾਂਗੇ। ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।